ਰੱਬ ਦੇ ਦਾਸਾਂ ਨੂੰ ਤੁਸੀਂ ਬੁਲਾਇਆ, ਰੱਬ ਦੇ ਦਾਸਾਂ ਵਾਸਤੇ ਤਾੜੀਆਂ ਹੋ ਜਾਣ। ਮੈਂ ਬਹੁਤ ਦੇਰ ਤੋਂ ਇਹਨਾਂ ਲੋਕਾਂ ਨੂੰ ਜਾਣਦਾ ਹਾਂ। ਮੈਂ ਸਦਕੇ ਜਾਵਾਂ ਪਰਮੇਸ਼ਰ ਦੇ ਸੰਤ ਦੇ। ਜਿਹੜਾ ਪੰਜਾਬੀ 'ਚ ਦੱਸਾਂ ਕਿ ਜ਼ਿੰਦਗੀ 'ਚ ਇਹਨਾਂ ਸੰਤਾਂ ਵਿੱਚ ਕੋਈ ਮੈਂ ਵੈਲ ਨਹੀਂ ਵੇਖਿਆ। ਹਾਲੇਲੂਇਆ। ਇਹ ਉਹ ਸੰਤ ਹਨ, ਤੁਸੀਂ ਘਰ ਨਹੀਂ ਤਾਂ ਵੀ ਆਏ ਤੇ ਆਪਣੀ ਧੀ ਤੇ ਭੈਣ ਸਮਝ ਕੇ ਘਰੋਂ ਚਲੇ ਗਏ। ਹਾਲੇਲੂਇਆ। ਇਹ ਉਹ ਸੰਤ ਹੈ ਜਿਹੜੀ ਸਭ ਤੋਂ ਤਕੜੀ ਸੰਤ ਵਿੱਚ ਗੱਲ ਹੋਣੀ ਚਾਹੀਦੀ ਆ, ਉਹ ਹੈਗੀ ਹੈ। ਤਾੜੀਆਂ ਮਾਰੋ ਜਰਾ। ਤੁਸੀਂ ਬਹੁਤ ਸਾਰੇ ਮੇਰੇ ਗੀਤ ਸੁਣਦੇ ਹੋ। ਸਭ ਤੋਂ ਪਹਿਲਾਂ ਮੈਂ ਲੱਖ ਲੱਖ ਵਧਾਈ ਦਿੰਦਾ ਇਸ ਪਰਿਵਾਰ ਨੂੰ ਕਿ ਪ੍ਰਭੂ ਨੇ ਇਸ ਘਰ ਦਾ ਮਾਲਕ ਬਖਸ਼ਿਆ। ਹਾਲੇਲੂਇਆ। ਬੇਟਾ ਬਖਸ਼ਿਆ। ਉਹ ਬੜਾ ਮਹਾਨ ਹੈ, ਜਿਹੜੇ ਲੋਕੀ ਉਹਨੂੰ ਗਾਲਾਂ ਕੱਢਦੇ, ਉਹਨਾਂ ਨੂੰ ਵੀ ਸਾਰਾ ਕੁਝ ਦਿੰਦਾ ਹੈ। ਤੁਸੀਂ ਬਹੁਤ ਸਾਰੇ ਗੀਤ ਸੁਣਦੇ ਹੋ। ਮੈਂ ਇੱਕ ਦਿਨ ਮੈਨੂੰ ਅਵਾਰਡ ਮਿਲਿਆ ਉਸਤਾਦਾਂ ਦੇ ਉਸਤਾਦ ਦਾ, ਉਸਤਾਦਾਂ ਦਾ ਉਸਤਾਦ ਗਾਇਕ ਸਰਦੁਲ ਮਲੁਕ ਵਾਲੀਆ, 1000 ਤੋਂ ਵੱਧ ਗੀਤ ਗਾਉਣ ਵਾਲਾ ਤੇ ਲਿਖਣ ਵਾਲਾ। ਇਹ ਪ੍ਰਭੂ ਦੀ ਕਿਰਪਾ ਹੈ। ਬਹੁਤ ਸਾਰੇ ਤੁਸੀਂ ਮੇਰੇ ਗੀਤ ਸੁਣਦੇ ਹੋ। ਮੈਂ ਬਹੁਤ ਸਾਰੇ ਗੀਤ ਲੜਕੀਆਂ ਨਾਲ ਗਾਏ, ਨੈਟ ਤੇ ਤੁਸੀਂ ਵੇਖ ਲਓ। ਹੁਣ ਭੁੱਖਿਓ ਦਾਜ ਨਾ ਮੰਗੋ ਤਵਾ ਜਿਹਾ ਬਣਿਆ ਸੀ, ਉਹ ਜਿਹੜੇ ਸੂਈ ਲੱਗਦੀ ਹੁੰਦੀ ਸੀ, ਉਹ ਮੇਰੇ ਖਿਆਲ 9 ਕਿ 10 ਗੀਤ ਸਨ। ਤੇ ਜਦੋਂ ਉਹ ਤਵੇ ਲੱਗਦੇ ਸੀ, ਦਸਾਂ ਦਸਾਂ ਪਿੰਡਾਂ 'ਚ ਪਤਾ ਲੱਗਦਾ ਸੀ। ਤੇ ਹੁਣ ਤੇ ਕੰਨ 'ਚ ਹੀ ਵੱਜਦੇ ਆ, ਉਹ ਸੁਣਦੇ ਸੁਣਦੇ ਕਈ ਥੱਲੇ ਆ ਜਾਂਦੇ ਆ ਗੱਡੀਆਂ ਦੇ। ਕਿਉਂ? ਉਹ ਆਦਤ ਮਾੜੀ ਆ, ਕੰਨਾਂ 'ਚ ਟੂਟੀਆਂ ਲਾਉਣੀਆਂ, ਪਿੱਛੋਂ ਭਾਵੇਂ ਬੰਬ ਚੱਲ ਜੇ, ਕਿਸੇ ਨੂੰ ਰਾਹ ਨਹੀਂ ਦਿੰਦੇ। ਐਦਾਂ ਨਹੀਂ, ਕੋਈ ਘਰੇ ਉਡੀਕਦਾ ਏ, ਕੋਈ ਮਾਂ ਘਰੇ ਉਡੀਕਦੀ ਆ, ਕਿਸੇ ਦੀ ਘਰ ਵਾਲੀ ਉਡੀਕਦੀ ਆ, ਕਿਸੇ ਦੀ ਭੈਣ ਉਡੀਕਦੀ ਆ। ਆਪਣੀ ਮਨਮਾਨੀ ਕਰਕੇ ਲੋਕ ਟੇਢੇ ਮੇਢੇ ਚੱਲਦੇ ਆ, ਰੋਂਗ ਸਾਈਡ ਚੱਲਦੇ ਆ। ਹੁਣ ਜੇ ਅਗਲਾ ਰੋਂਗ ਸਾਈਡ ਜਾਣ ਡਿਆ, ਪਿੱਛੋਂ ਵੀ ਰੋਂਗ ਸਾਈਡ ਹੀ ਆਉਣ ਡਿਆ, ਤੇ ਕੀ ਤਬਾਹੀ ਆ, ਹੋਰ ਕੀ ਆ। ਹਾਏ ਰੱਬਾ ਮੇਰਿਆ, ਮੋਬਾਈਲ ਮਾਰ ਗਿਆ। ਸੁਣਿਆ ਕਿਸੇ ਨੇ ਮੇਰਾ ਗੀਤ? ਅੱਜ ਉਹ ਵੀ ਸੁਣਾ ਕੇ ਜਾਊਂਗਾ, ਅੱਜ ਖੁਸ਼ੀ ਦਾ ਟਾਈਮ ਹੈ।
ਐਵੇਂ ਦੋਸ਼ ਕਿਸੇ ਨੂੰ ਨਾ ਦੇਵੀਂ। ਮੈਂ ਜਦੋਂ ਬਿਮਾਰ ਸੀ ਤੇ ਮੈਂ ਆਪਣੀ ਮਾਤਾ ਜੀ ਨੂੰ ਕਹਿੰਦਾ ਹੁੰਦਾ ਸੀ, ਇਹਨਾਂ ਮਾਵਾਂ ਦੀ ਕਦਰ ਕਰਨ ਵਾਲੇ ਲੋਕ ਅਰਸ਼ਾਂ ਤੇ ਪਹੁੰਚ ਜਾਂਦੇ ਆ। ਜਿਹੜੇ ਲੋਕ ਮਾਂ ਪਿਓ ਨੂੰ ਬਰਬਾਦ ਕਰਦੇ, ਬਰਬਾਦ ਹੋ ਜਾਂਦੇ ਆ। ਮੈਂ ਅਰਦਾਸ ਕਰਦਾ ਇਸ ਬੱਚੇ ਵਾਸਤੇ ਕਿ ਵੱਡਾ ਹੋ ਕੇ ਕੋਈ ਵੱਡਾ ਅਫਸਰ ਬਣੇ ਤੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੇ ਤੇ ਪਰਮੇਸ਼ਰ ਦਾ ਨਾਂ ਆਪਣੇ ਆਪ ਉੱਚਾ ਹੋ ਜਾਂਦਾ। ਹਾਲੇਲੂਇਆ। ਮੈਂ ਪਰਸੋਂ ਇੱਕ ਲੜਕੀ ਖੇਡ ਰਹੀ ਸੀ ਜੀ ਕ੍ਰਿਕਟ।
ਅੱਜ ਹੀ ਗਏ।
ਕਿਸੇ ਪਾਸਟਰ ਜੀ ਦੀ ਲੜਕੀ ਸੀ। ਜਦੋਂ ਉਹਨੇ ਕਿਹਾ ਨਾ, वचन में लिखा हुआ है, ਨਾ ਤੂੰ ਅੱਕ ਤੇ ਨਾ ਥੱਕ। ਉਹਨੇ 18 ਸਾਲ ਬਾਅਦ ਸੀਰੀਜ਼ ਜਿਤਾਈ ਆ।
Semi final.
Christian ਲੜਕੀ ਆ, ਪਾਸਟਰ ਜੀ ਦੀ ਲੜਕੀ ਆ। ਇਹੋ ਜਿਹੀਆਂ ਧੀਆਂ ਬਣੋ, ਇਹੋ ਜਿਹੀਆਂ ਲੜਕੀਆਂ ਬਣੋ। ਮੈਂ ਤਾਂ ਸੋਚਣ ਡਿਆ ਸੀ, ਮੈਂ ਕਿਹਾ ਆਹ ਛੋਟੀ ਛੋਟੀ ਉਮਰ ਦੇ ਮੁੰਡੇ ਵਿਆਹ ਕਰਾ ਲੈਂਦੇ ਆ ਜਾਂ ਲੜਕੀਆਂ ਕਰਾ ਲਈਆਂ, ਇਹਨਾਂ ਵੱਲ ਵੇਖ ਕੇ ਹੌਕਾ ਭਰਿਆ ਕਰੋ ਵੀ ਇਹਨਾਂ ਦੀ ਕੀ ਮਜਬੂਰੀ ਹੈ। ਮਜਬੂਰੀ ਕੁਛ ਹੈ, ਐਡੀ ਕਿਹੜੀ ਮਜਬੂਰੀ ਹੈ? ਜਿਸ ਮਾਂ ਪਿਓ ਨੇ ਪਾਲਿਆ, ਉਹਨੂੰ ਮਿੰਟਾਂ 'ਚ ਸੁੱਟ ਕੇ ਉਹ ਚਲੇ ਜਾਣਾ। ਉਹੋ ਜਿਹੀਆਂ ਧੀਆਂ ਬਣੋ ਜਿਹੜੀਆਂ ਜਹਾਜ਼ ਉਡਾਉਂਦੀਆਂ ਨੇ, ਜਿਹੜੀਆਂ ਸਮੁੰਦਰ 'ਚ ਸ਼ਿੱਪਾਂ ਚਲਾਉਂਦੀਆਂ ਨੇ। ਖੈਰ ਤਾਂ ਉਹ ਵੀ ਅੱਗੇ ਲੜਕੀਆਂ ਖੇਡ ਰਹੀਆਂ ਸੀ ਉਹਨਾਂ ਨਾਲ, ਮੈਂ ਉਹਨਾਂ ਦੀ ਵੀ ਪ੍ਰਸ਼ੰਸਾ ਕਰਦਾ। ਜਦੋਂ ਮੈਂ ਬਿਮਾਰ ਸੀ ਤੇ ਮਾਤਾ ਜੀ ਨੂੰ ਕਹਿੰਦਾ ਹੁੰਦਾ ਸੀ, ਮੈਂ ਕਿਹਾ, ਕਿਸੇ ਦਾ ਨਾਂ ਨਹੀਂ ਲੈਣਾ ਜੇ ਮੈਨੂੰ ਕਿਸੇ ਨੇ ਕੁਝ ਕੀਤਾ ਹੋਇਆ, ਜਿਹੜਾ ਕੀਤਾ ਆਪੇ ਪਾਊਗਾ। ਸ਼ਾਰ ਫੋਰ ਕਰੋ ਜੀ, ਹੈਗਾ ਭਾਜੀ ਤੁਹਾਡੇ ਕੋਲ? ਐਵੇਂ ਦੋਸ਼ ਕਿਸੇ ਨੂੰ ਨਾ ਦੇਵੀਂ, ਤੇਰਾ ਆਪਣਾ ਸਭ ਕਸੂਰ ਹੋਇਆ। ਮੌਕਾ ਇੱਕ ਵੀ ਪਾਪ ਦਾ ਛੱਡਿਆ ਨਹੀਂ, ਤਾਂਹੀਓਂ ਟੁੱਟ ਕੇ ਅੱਜ ਤੂੰ ਚੂਰ ਹੋਇਆ। ਮੌਕਾ ਇੱਕ ਵੀ ਪਾਪ ਦਾ ਛੱਡਿਆ ਨਹੀਂ, ਤਾਂਹੀਓਂ ਟੁੱਟ ਕੇ ਅੱਜ ਤੂੰ ਚੂਰ ਹੋਇਆ।
ਉਹਦੀ ਇੱਕ ਵੀ ਗੱਲ ਕਦੀ ਨਾ ਮੰਨੀ, ਜਿਹਦੇ ਕਰਕੇ ਤੂੰ ਮਸ਼ਹੂਰ ਹੋਇਆ। ਉਹਦੀ ਇੱਕ ਵੀ ਗੱਲ ਕਦੀ ਨਾ ਮੰਨੀ, ਜਿਹਦੇ ਕਰਕੇ ਤੂੰ ਮਸ਼ਹੂਰ ਹੋਇਆ। ਸਰਦੂਲ, ਤੈਨੂੰ ਰੱਬ ਲੱਭਦਾ ਰਿਹਾ, ਅੱਗੋਂ ਦੌੜ ਦੌੜ ਕੇ ਤੂੰ ਦੂਰ ਹੋਇਆ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ, ਸੁਣ ਮੇਰਿਆ ਰੱਬਾ ਵੇ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਮਾਰ ਦਿੱਤਾ ਮੇਰੇ ਪਾਪਾਂ ਨੇ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ। ਇਹ ਧਰਤੀ ਦੇ ਉੱਤੋਂ ਮੇਰੇ ਪੈਰ ਉਖੜਦੇ ਰਹਿੰਦੇ ਨੇ। ਇਹ ਧਰਤੀ ਦੇ ਉੱਤੋਂ ਮੇਰੇ ਪੈਰ ਉਖੜਦੇ ਰਹਿੰਦੇ ਨੇ। ਜਾਂ ਮੈਂ ਜਾਣਾਂ ਜਾਂ ਤੂੰ ਜਾਣੇ, ਇਹ ਕੀ ਕੀ ਦੁੱਖੜੇ ਸਹਿੰਦੇ ਨੇ। ਜਾਂ ਮੈਂ ਜਾਣਾਂ ਜਾਂ ਤੂੰ ਜਾਣੇ, ਇਹ ਕੀ ਕੀ ਦੁੱਖੜੇ ਸਹਿੰਦੇ ਨੇ। ਇਹ ਤੰਦਰੁਸਤੀ ਵਰਗੀਆਂ, ਇਹ ਤੰਦਰੁਸਤੀ ਵਰਗੀਆਂ ਤੇਰੇ ਕੋਲ ਸੌਗਾਤਾਂ ਨੇ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਮਾਰ ਦਿੱਤਾ ਮੇਰੇ ਪਾਪਾਂ ਨੇ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ। ਮਿਲ ਕੇ, ਮਿਲ ਕੇ।
ਮੈਂ ਵੈਦਾਂ ਦੇ ਕੋਲ ਬਹਿ ਰਹਿਣਾ ਵਾਂ ਦੁੱਖਾਂ ਦਾ ਦਾਰੂ ਲੱਭਣ ਲਈ। ਪ੍ਰਭੂ ਇੰਨਾ ਦਵੇ, ਪ੍ਰਭੂ ਨੇ ਵਾਅਦਾ ਕੀਤਾ ਹੈ, ਜਿਹਨੂੰ ਬਰਕਤ ਦਓਗੇ ਮੈਂ ਬਰਕਤ ਦਊਂਗਾ। ਪ੍ਰਭੂ ਤੁਹਾਨੂੰ ਇੰਨਾ ਦਵੇ ਕਿ ਤੁਹਾਡੇ ਰੱਖਣ ਨੂੰ ਥਾਂ ਨਾ ਰਵੇ। ਮੈਂ ਵੈਦਾਂ ਦੇ ਕੋਲੋਂ ਬਹਿ ਰਹਿਣਾ ਵਾਂ ਦੁੱਖਾਂ ਦਾ ਦਾਰੂ ਲੱਭਣ ਲਈ, ਕੋਈ ਜੱਗ ਦੀ ਨਹੀਂ ਉਮੀਦ ਮੇਰੀ। ਦੁੱਖੀ ਨੂੰ ਸਹੀ ਕਰ। ਕੋਈ ਜੱਗ ਦੀ ਨਹੀਂ ਉਮੀਦ ਮੇਰੀ, ਮੇਰੇ ਤੋਂ ਦੁੱਖ ਨੂੰ ਕੱਢਣ ਲਈ। ਇਹ ਸੋਹਣੇ ਸੋਹਣੇ ਦਿਨ ਤੇਰੇ, ਸੋਹਣੇ ਸੋਹਣੇ ਦਿਨ ਤੇਰੇ, ਸੋਹਣੀਆਂ ਸੋਹਣੀਆਂ ਰਾਤਾਂ ਨੇ। ਸੁਣ ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਸੁਣ ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ। ਸੱਚਾਈ ਆ, ਸੱਚਾਈ ਆ। ਜਿਹੜੇ ਲੋਕ ਰੱਬ ਦੇ ਨਾਂ ਤੇ ਪੈਸਾ ਦਿੰਦੇ ਨੇ, ਉਹਨਾਂ ਨੂੰ ਰੱਬ ਦਿੰਦਾ ਹੈ, ਤੇ ਜਿਨ੍ਹਾਂ ਨੂੰ ਰੱਬ ਦਿੰਦਾ, ਉਹਨਾਂ ਕੋਲ ਕੋਈ ਥੁੜ ਨਹੀਂ ਹੁੰਦੀ। ਹਾਲੇਲੂਇਆ। ਇਹ ਮੇਰੇ ਵੀਰ, ਤੂੰ ਮੇਰੇ ਤੋਂ ਪੈਸੇ ਵਾਰ ਕੇ ਗਿਆ ਹੈ, ਤੇਰੇ ਤੋਂ ਰੱਬ ਵਾਰੇਗਾ। ਉਹ ਕਿਸੇ ਦਾ ਅਹਿਸਾਨ ਨਹੀਂ ਰੱਖਦਾ ਰੱਬ। ਤੇ ਜਿਹੜੇ ਲੋਕੀ ਰੱਬ ਦੇ ਲੋਕਾਂ ਨੂੰ ਦਿੰਦੇ ਆ, ਉਹ ਰੱਬ ਦਾ ਮੂੰਹ ਨੂੰ ਦਿੰਦੇ ਆ। ਹੁਣ ਤੱਕ ਮੈਨੂੰ ਚੇਤੇ ਆ ਮੈਂ ਜੋ ਦੁਨੀਆ ਵਿੱਚ ਕਰਿਆ। ਹੁਣ ਤੱਕ ਮੈਨੂੰ ਚੇਤੇ ਆ ਮੈਂ ਜੋ ਦੁਨੀਆ ਵਿੱਚ ਕਰਿਆ। ਜੋ ਦੁਨੀਆ ਵਿੱਚ ਕਰਿਆ ਏ, ਉਹੋ ਹੀ ਕੁਛ ਭਰਿਆ ਏ। ਜੋ ਦੁਨੀਆ ਵਿੱਚ ਕਰਿਆ ਏ, ਉਹੋ ਹੀ ਕੁਛ ਭਰਿਆ ਏ।
ਕਹਿ ਸਰਦੁਲ ਮਲੁਕ ਵਾਲੀ, ਕਹਿ ਸਰਦੁਲ ਮਲੁਕ ਵਾਲੀ, ਮੇਰੇ ਵਿੱਚ ਸਾਰੀਆਂ ਘਾਟਾਂ ਨੇ। ਸੁਣ ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਸੁਣ ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਮਾਰ ਦਿੱਤਾ ਮੇਰੇ ਪਾਪਾਂ ਨੇ। ਸੁਣ ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਸੁਣ ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ।